ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Jagseerkotli ਤੇ ਅੱਜ ਆਪਾਂ ਆਏ ਹਾਂ ਬਾਈ ਦੀ ਵਰਕਸ਼ਾਪ ਤੇ ਪਿੰਡ ਕੋਟਲੀ ਕਲਾਂ। ਤੇ ਵੀਡੀਓ ਨੂੰ ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਦੱਸਿਓ ਤੇ ਵੀਡੀਓ ਕਿਵੇਂ ਲੱਗੀ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਭਰਾ ਦਾ ਨਾਮ ਹੈਗਾ ਜੀ ਮਿੰਟੂ ਸਿੰਘ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਆਪਾਂ ਜਿਹੜੀਆਂ ਇਹ ਟਰਾਲੀਆਂ ਤਿਆਰ ਕਰਦੇ ਹਾਂ ਤੇ ਇਹਦੇ 'ਚ ਆਪਾਂ ਕਿਹੜੇ ਕਿਹੜੇ ਤੁਸੀਂ ਅਹ ਮਤਲਬ ਉਹ ਕਰਦੇ ਹੋਗੇ, ਲੋਹਾ ਕਿਹੜੀ ਕੰਪਨੀ ਦਾ ਵਰਤਦੇ ਹੋ?
ਹਾਂਜੀ ਹਾਂਜੀ। ਆਪਾਂ ਟਾਟਾ ਦੀ ਚਾਦਰ ਲਾਉਣੇ ਆ ਜੀ ਇਹ 'ਚ।
ਹਾਂਜੀ।
ਅਹ ਸਾਈਡਾਂ ਬਾਰਾਂ ਗੇਜ ਲਾਉਣੇ ਆ, ਥੱਲੇ ਦਸ ਗੇਜ ਚਾਦਰ ਲਾਉਣੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਾਕੀ ਅਲੱਗ-ਅਲੱਗ ਕੰਪਨੀਆਂ ਪੰਜਾਬ ਜਾਂ ਜੰਡੂ ਦਾ ਮਾਲ ਵਰਤਦੇ ਆ ਸਾਰਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਸੇਲ ਇਹ ਕਿਸ ਤਰ੍ਹਾਂ, ਜਾਂ ਤੁਸੀਂ ਅਹ, ਮਤਲਬ ਆਰਡਰ ਤੇ ਕਿਸੇ ਨੇ ਬਣਾਉਣਾ ਹੋਵੇ?
ਹਾਂਜੀ ਹਾਂਜੀ, ਆਰਡਰ ਤੇ ਵੀ ਤਿਆਰ ਕਰ ਦਿੰਦੇ ਆ ਡਿਮਾਂਡ ਦੇ ਹਿਸਾਬ ਨਾਲ, ਜਿੰਨੀ ਹੈਵੀ ਹੈਵੀ ਤੋਂ ਹੈਵੀ, ਡਬਲ ਟਾਇਰੀ, ਸਿੰਗਲ ਟਾਇਰੀ, ਸਾਈਜ਼ ਦੇ ਹਿਸਾਬ ਨਾਲ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਡਬਲ ਟਾਇਰੀ 'ਚ ਆ ਜਾਂਦੀਆਂ ਜੀ।
ਠੀਕ ਠੀਕ ਹੈ ਜੀ। ਅੱਛਾ। ਤੇ ਬਾਕੀ ਮੈਂ ਬਾਹਰ ਵੀ ਟਰਾਲੇ ਖੜੇ ਆ, ਉਹ ਤੁਸੀਂ ਮਤਲਬ ਜਿਹੜੇ ਦੋ ਟਰਾਲੇ ਖੜੇ ਆ ਉਹ ਤੁਸੀਂ ਕਿੱਥੇ ਸੇਲ ਕਰੋ ਜਾਂ ਕਿਸੇ ਨੇ ਬਣਵਾਏ ਆ ਉਹ?
ਇਹ ਅੱਜ ਐਤਵਾਰ ਆ ਜੀ, ਅੱਜ ਬੁਢਲਾਡੇ ਦੀ ਮੰਡੀ ਆ ਜੀ, ਬੁੱਧਵਾਰ ਨੂੰ ਤਲਵੰਡੀ ਦੀ ਮੰਡੀ ਹੁੰਦੀ ਆ।
ਅੱਛਾ ਜੀ। ਠੀਕ ਹੈ ਜੀ।
ਅੱਜ ਹਾਂਜੀ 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 ਬਾਕੀ
ਮੰਡੀਆਂ ਤੇ ਸਪੈਸ਼ਲ ਜਾਂਦੇ ਹੋ। ਤੇ ਤੁਹਾਡੇ ਨਾਲ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ?
ਹਾਂਜੀ ਹਾਂਜੀ, ਆਪਣਾ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਬਾਰਾਂ ਸਤਾਰਾਂ ਜ਼ੀਰੋ ਨੱਬੇ ਜੀ, ਉਨਾਨਵੇਂ ਛੇ ਉਨਾਨਵੇਂ ਉਨਾਨਵੇਂ ਜ਼ੀਰੋ ਚੁਰੰਜਾ ਜੀ।
ਠੀਕ ਹੈ ਜੀ। ਆਪਣੇ ਕੋਲ ਕਿੰਨੇ ਇਸ ਟਾਈਮ ਬੰਦੇ ਤੁਹਾਡੇ ਕੋਲ ਕਿੰਨੇ ਮੁਲਾਜ਼ਮ?
ਆਪਣੇ ਕੋਲੇ ਤਿੰਨ ਤਿੰਨ ਪੀਸ ਖੜੇ ਆ ਜੀ, ਬਾਕੀ ਡੇਲੀ ਡੇਲੀ ਤਿਆਰ ਹੋਈ ਜਾਂਦੇ ਜੀ, ਮਾਲ ਲੰਘੀ ਜਾਂਦਾ ਹੋਊ।
ਤੇ ਨਹੀਂ, ਤੁਹਾਡੇ ਕੋਲ ਮੁਲਾਜ਼ਮ ਕਿੰਨੇ ਕੰਮ ਕਰਦੇ ਇੱਥੇ?
ਇੱਥੇ ਚਾਰ ਮੁਲਾਜ਼ਮ ਕੰਮ ਕਰਦੇ ਜੀ।
ਠੀਕ ਹੈ ਜੀ। ਤੇ ਹੁਣ ਇਸ ਟਾਈਮ ਤੁਹਾਡੇ ਕੋਲ ਕਿੰਨੇ ਪੀਸ ਖੜੇ ਆ ਜਿਹੜੇ ਤਿਆਰ ਹੈਗੇ?
ਆਹ ਇਹ ਆਹ ਆਹ ਟਰਾਲੀ ਹੈ ਜੀ, ਇਹ ਗਿਆਰਾਂ ਛੇ ਦੀ ਹੈ, ਇਹ ਤਿਆਰ ਹੋਈ ਜਾਂਦੀ ਹੈ, ਇਹ ਸਿੰਗਲ ਗਾਟੇ 'ਚ ਆ ਗਈ।
ਠੀਕ ਹੈ ਜੀ।
ਹਾਂਜੀ, ਇਹ ਸਾਈਜ਼ 'ਤੇ ਤਿਆਰ ਹੋਈ ਜਾਂਦੀ ਹੈ ਜੀ। ਇਹਦਾ ਡਾਲਾ ਦੇਖ ਸਕਦੇ ਹੋ ਤੁਸੀਂ, ਦੋ ਸਾਈਡ ਨੂੰ ਖੁੱਲ੍ਹਦਾ ਬੈਕ ਸਾਈਡ ਤੋਂ।
ਅੱਛਾ ਜੀ।
ਹਾਂਜੀ, ਇਹਦੇ ਮੰਨ ਕੇ ਚੱਲ ਗਰਾਰੀ ਲੋਕ ਲਾਉਣਾ ਗਾ ਤੇ ਕੰਪਲੀਟ ਹੋ ਜੂ ਅੱਜ ਸ਼ਾਮ ਤੱਕ ਜੀ ਇਹ।
ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਟਰਾਲੀਆਂ ਅੱਜ ਬੁਢਲਾਡੇ ਮੰਡੀ ਤੇ ਜਾਣਗੀਆਂ। ਇਹ ਟਰਾਲੀ ਦੋ ਬਾਹਰ ਖੜੀਆਂ ਜੀ, ਇੱਕ ਆਹ ਰੰਗ ਕਰੀ ਜਾਂਦੇ ਬਾਈ।
ਤੇ ਰੰਗ ਰੂੰਗ ਵੀ ਤੁ- ਤੁਸੀਂ ਆਪ ਹੀ ਕਰਦੇ?
ਹਾਂਜੀ ਹਾਂਜੀ, ਇਹ ਬਾਈ ਅ, ਘੁੰਮਣ ਤੋਂ ਆਈ ਰੰਗ ਕਰਨ ਵਾਲੇ, ਸੇਵਕ ਨਾਮ ਆ ਇਹਨਾਂ ਦਾ, ਤੇ ਟੂ ਕੇ ਪੇਂਟ ਕਰਵਾਉਣਾ ਜੀ ਬਾਈ, ਵਧੀਆ ਕਲਰ ਕਰਵਾਉਣਾ ਜੀ ਆਪਾਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਹ- ਹੱਬ ਅੱਠ ਨਟੀ ਪਾਉਣੇ ਆ ਜੀ, ਸਟੀਲੀ ਹੱਬ ਪਾਉਣੇ ਆ ਆਪਾਂ, ਛੇ ਸੌ ਤਿਰਾਸੀ ਨੰਬਰ ਬੈਰਿੰਗ ਪੈਂਦਾ ਜੀ ਇਹਦੇ ਵਿੱਚ।
ਸਹੀ।
ਤੇ ਬਾਕੀ ਚਾਦਰ ਤੁਹਾਨੂੰ ਦੱਸ ਹੀ ਦਿੱਤੀ, ਟਾਟਾ ਦੀ ਚਾਦਰ ਲਾਵਾਂਗੇ।
ਤੇ ਗਾਡਰ ਗੁੱਡਰ ਜਿਹੜੇ ਤਾਂ ਥੱਲੇ ਚਾਰ ਤਰੀਕ ਪਾਉਣੇ?
ਹਾਂ, ਮੈਂ ਮੇਨ ਚਾਸੀ ਅੱਠ ਅੱਠ ਚਾਰ ਦੀ ਚਾਸੀ ਲਾਉਣੇ ਆ ਜੀ ਆਪਾਂ।
ਠੀਕ ਹੈ ਜੀ।
ਹਾਂਜੀ, ਪੰਦਰਾਂ ਬੱਤੇ ਪਾਉਣੇ ਆ ਇਹ ਗਿਣ ਕੇ ਬੰਦਾ ਕੋਈ ਵੀ ਟਰਾਲੀ ਦੇ ਬੰਦੇ ਨੇ ਤੇਰਾਂ ਜਾਂ ਚੌਦਾਂ ਪਾ ਦਿੰਦੇ ਨੇ ਆਮ, ਤੇ ਆਪਾਂ ਪੰਦਰਾਂ ਪਾਉਣੇ ਆ ਜੀ ਪੂਰੇ ਬਾਜੂ ਬੱਤੇ ਪੰਦਰਾਂ ਪਾਉਣੇ ਆ।
ਹਾਂਜੀ। ਠੀਕ ਹੈ ਜੀ।
ਚੂਲਾਂ ਪੰਜ ਵੀ ਲਾ ਦਿੰਦੇ ਆ, ਡਿਮਾਂਡ ਦੇ ਹਿਸਾਬ ਨਾਲ ਚਾਰ ਵੀ ਲਾ ਦਿੰਦੇ ਆ ਜੀ। ਉੱਪਰ ਬੈੱਡ 'ਚ ਇਹਦੇ ਵਿੱਚ ਤਿੰਨ ਪੱਤੀਆਂ ਪਾਈਆਂ, ਉਹ ਮੂਹਰੇ ਨੀਲੀ ਟਰਾਲੀ ਖੜੀ ਹੈ ਜੀ, ਉਹਦੇ ਪੱਤੀਆਂ ਚਾਰ ਪਾਈਆਂ ਪੂਰੀਆਂ।
ਠੀਕ ਹੈ। ਠੀਕ ਹੈ ਜੀ।
ਹੈਵੀ ਕੰਮ ਕਰਕੇ ਦਿੰਦੇ ਆ, ਵਧੀਆ ਤਸੱਲੀ ਬਖਸ਼ ਕੰਮ ਕਰਕੇ ਦਿੰਦੇ ਆ ਜੀ।
ਹਾਂਜੀ ਭਰਾ, ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਤੁਹਾਨੂੰ ਦੇ ਦਾਂਗੇ, ਤੇ ਬਾਈ ਨੇ ਆਪ ਵੀ ਬੋਲਤਾ ਇੱਕ ਵਾਰੀ, ਬਾਈ ਤੁਸੀਂ ਹੋਰ ਵੀ ਬੋਲ ਦਿਓ।
ਆਪਣਾ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਬਾਰਾਂ ਸਤਾਰਾਂ ਜ਼ੀਰੋ ਨੱਬੇ ਜੀ, ਉਨਾਨਵੇਂ ਛੇ ਉਨਾਨਵੇਂ ਉਨਾਨਵੇਂ ਜ਼ੀਰੋ ਚੁਰੰਜਾ ਜੀ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਬਾਈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ। ਤੇ ਬਾਈ ਨੇ ਇੱਥੇ ਪਿੰਡ ਦੇ ਵਿੱਚ ਹੀ ਕੰਮ ਕੀਤਾ ਟਰਾਲਿਆਂ ਦਾ, ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।